ਫਗਵਾੜਾ ਵਿਖੇ 15 ਅਗਸਤ ਨੂੰ ਮੱਦੇਨਜ਼ਰ ਰੱਖਦੇ ਹੋਏ DSP ਭਾਰਤ ਭੂਸ਼ਣ ਦੀ ਅਗਵਾਈ ਵਿੱਚ ਰੇਲਵੇ ਸਟੇਸ਼ਨ ਤੇ ਚਲਾਇਆ ਗਿਆ ਸਰਚ ਅਭਿਆਨ। ਇਸ ਮੌਕੇ ਤੇ ਥਾਣਾ ਸਿਟੀ ਦੇ SHO ਊਸ਼ਾ ਰਾਣੀ, GRP railway ਚੌਂਕੀ ਦੇ ਇੰਚਾਰਜ ਸੁਖਵਿੰਦਰ ਸਿੰਘ, ਟ੍ਰੈਫਿਕ ਇੰਚਾਰਜ ਅਮਨ ਸ਼ਰਮਾ ਆਦਿ ਮੌਜੂਦ ਸਨ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਉਹ ਅਗਲੇ ਦੋਵਾਂ ਦੀ ਕਰੀ ਔਰ ਦੂਜੀ ਤੋਂ ਲਾਸਟ ਬੈਠੇ।
ਆਪਾਂ ਜਿਹੜਾ ਤੁਸੀਂ ਇੱਥੇ ਆਏ, ਇਹ ਕਿਸ ਮਿਸ਼ਨ ਤੇ ਤੁਸੀਂ ਆ ਰਹੇ ਹੋ?
ਆਜ਼ਾਦੀ ਦਿਵਸ ਨੂੰ ਜਿਹੜਾ ਸੁਰੱਖਿਅਤ ਤਰੀਕੇ ਨਾਲ ਜਿਹੜਾ ਆਪਾਂ ਮਨਾ ਸਕੀਏ, ਉਸ ਦੇ ਸੰਬੰਧ ਵਿੱਚ ਸੀਨੀਅਰ ਅਫਸਰ ਵੱਲੋਂ ਹਦਾਇਤ ਹੋਈ ਸੀ ਕਿ ਜਿੰਨੇ ਰੇਲਵੇ ਸਟੇਸ਼ਨ ਦੇ ਉੱਤੇ ਜਿਹੜੇ ਵੀ ਆਪਣੇ ਤੁਹਾਡੇ ਫਗਵਾੜਾ ਸਬ ਡਿਵੀਜ਼ਨ ਦੇ ਵਿੱਚ ਪੈਂਦੇ ਆ, ਉਹਨਾਂ ਦਾ ਕੈਸ ਆਪਰੇਸ਼ਨ ਕੀਤਾ ਜਾਵੇ। ਉਸੇ ਤਹਿਤ ਜਿਹੜਾ SHO city Phagwara ਨਾਲ ਆਪਣੇ PCR ਦੇ ਇੰਚਾਰਜ ਜਿਹੜੇ ਉਹਨਾਂ ਨੂੰ ਨਾਲ ਲੈ ਕੇ ਆਪਾਂ ਜਿਹੜਾ ਇਹ ਰੇਲਵੇ ਸਟੇਸ਼ਨ ਹੈ, ਇੱਥੇ ਕੈਸ ਆਪਰੇਸ਼ਨ ਕੀਤਾ ਔਰ ਜਿੰਨੇ ਵੀ ਉੱਥੇ ਯਾਤਰੀ ਜਿਹੜੇ ਉਹ ਰੇਲਵੇ 'ਤੇ ਜਾਣ ਵਾਲੇ ਸੀ ਜਾਂ ਜਿਹੜੀ ਵੀ ਟ੍ਰੇਨ ਗੁਜ਼ਰੀ ਹੈ, ਉਹਨੂੰ ਪ੍ਰੋਪਰ ਤਰੀਕੇ ਨਾਲ ਚੈਕਿੰਗ ਕੀਤੀ ਕਿ ਤਾਂ ਕਿ ਕੋਈ ਮਾੜਾ ਇੰਸੀਡੈਂਟ ਨਾ ਹੋਵੇ।
ਸਰ, ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਸ਼ਹਿਰ ਵਾਸੀਆਂ ਨੂੰ ਜੀ ਮੇਰੇ ਵੱਲੋਂ ਤਾਂ ਪਹਿਲਾਂ ਆਜ਼ਾਦੀ ਦਿਵਸ ਦੀ ਬਹੁਤ ਬਹੁਤ ਵਧਾਈਆਂ। ਉਸ ਤੋਂ ਬਾਅਦ ਜਿਹੜਾ ਆ ਇੱਕ ਸ਼ੋਭਾ ਯਾਤਰਾ ਹੈ, ਉਹਨੂੰ ਆਪਾਂ ਵਧੀਆ ਤਰੀਕੇ ਨਾਲ ਆਪਾਂ ਨੇਪਰੇ ਚਾੜ੍ਹੀਏ, ਕਿਉਂਕਿ ਬਾਰਿਸ਼ ਜਿਹੜੀ ਹੈ ਕਾਫੀ ਜ਼ਿਆਦਾ ਹੋ ਰਹੀ ਹੈ। ਇਸ ਕਰਕੇ ਥੋੜ੍ਹਾ ਉਹਨਾਂ ਨਾਲ ਵੀ ਜਾ ਕੇ ਵਿਚਾਰ ਵਟਾਂਦਰਾ ਕਰਕੇ ਤੇ ਦੇਖਾਂਗੇ ਕਿ ਕੁਛ ਰਸਤਾ ਜਿਹੜਾ ਇਸ ਤਰੀਕੇ ਨਾਲ ਅਡਾਪਟ ਕੀਤਾ ਜਾਵੇ ਕਿ ਜਿਸ ਦੇ ਵਿੱਚ ਪਾਣੀ ਦੀ ਨਾ ਹੋਵੇ। ਤੇ ਸੈਕੰਡਲੀ ਜਿਹੜਾ ਮਾੜੇ ਅਨਸਰ ਆ, ਉਹਨਾਂ ਨੂੰ ਮੇਰੇ ਵੱਲੋਂ ਵਾਰਨਿੰਗ ਆ ਕਿ ਇੱਦਾਂ ਦੀ ਕੋਈ ਵਾਰਦਾਤ ਜੇ ਉਹ ਕਰਨ ਦੀ ਕੋਈ ਮਨ 'ਚ ਸੋਚ ਵੀ ਰਹੇ ਆ ਕਿ ਉਹ ਆਪਣਾ ਵਿਚਾਰ ਕਰ ਦੇਣ, ਕਿਉਂਕਿ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਆ। ਟੋਟਲ 150 ਜਿਹੜੇ ਕਰਮਚਾਰੀ ਆ, ਉਹ ਇਸ ਡਿਊਟੀ ਦੇ ਵਿੱਚ ਲੱਗੇ ਹੋਏ ਆ ਤਾਂ ਕਿ ਕੋਈ ਮਾੜੀ ਘਟਨਾ ਜਿਹੜੀ ਆ ਉਹ ਅੰਜਾਮ ਨਾ ਦੇ ਸਕੇ।
Thank you.